ਪਰ ਇੱਕ ਮੇਰੀ ਜ਼ਰੂਰ ਬੇਨਤੀ ਹੈ, ਸੀਐਮ ਸਾਹਿਬ ਦਾ ਬਹੁਤ ਜੋ ਆਪਾਂ ਨੂੰ ਬਾਰ-ਬਾਰ ਕਹਿ ਰਿਹਾ, ਮੈਂ ਵੀ ਤੁਹਾਨੂੰ ਐਜ਼ ਏ ਕਿਸਾਨ ਬਣ ਕੇ ਦੱਸ ਰਿਹਾ ਕਿ ਜਿਹੜੀ ਬਿਜਲੀ ਹੈ, ਪਿਛਲੀ ਪਹਿਲਾਂ ਆਪਾਂ ਚੁਹੱਤਰ ਸੌ ਮੈਗਾਵਾਟ ਬਿਜਲੀ ਬਾਹਰੋਂ ਲਿਆ ਸਕਦੇ ਸੀ। ਪਿਛਲੇ ਸਾਲ ਜਿਹੜੀ ਆ ਉਹਦੀ ਕਪੈਸਿਟੀ ਪਚਾਸੀ ਸੌ ਮੈਗਾਵਾਟ ਕਰ ਦਿੱਤੀ ਹੈ। ਇਸ ਵਾਰ ਜਿਹੜੀ ਆ ਉਹ ਪਚਾਨਵੇਂ ਸੌ ਮੈਗਾਵਾਟ ਜਿਹੜੀ ਆ ਉਹਦੀ ਕਪੈਸਿਟੀ ਹੋ ਜਾਊਗੀ ਤੇ ਸਾਨੂੰ ਕੋਈ ਘਾਟਾ ਨਹੀਂ ਰਹਿਣਾ। ਪਰ ਇੱਕ ਮੇਰੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਅਪੀਲ ਹੈ, ਸੀਐਮ ਸਾਹਿਬ, ਇਹ ਮੇਰੀ ਰਿਕੁਐਸਟ ਹੈ ਜੀ ਕਿ ਆਪਾਂ ਬਿਜਲੀ ਤਾਂ ਬਾਹਰੋਂ ਲਿਆ ਸਕਦੇ ਹਾਂ, ਜਿੰਨੀ ਤੁਸੀਂ ਕਹੋਗੇ ਉਨੀ ਬਿਜਲੀ ਪੈਦਾ ਵੀ ਕੀਤੀ ਜਾ ਸਕਦੀ ਹੈ ਤੇ ਬਾਹਰੋਂ ਵੀ ਲਿਆਂਦੀ ਜਾ ਸਕਦੀ ਹੈ। ਪਰ ਇੱਕ ਮੇਰੀ ਬੇਨਤੀ ਹੈ ਕਿ ਪਾਣੀ ਨਹੀਂ ਬਾਹਰੋਂ ਲਿਆ ਸਕਦੇ ਆਪਾਂ, ਨਾ ਨਹਿਰਾਂ ਨਾਲ ਲਿਆ ਸਕਦੇ ਹਾਂ, ਨਾ ਰੇਲਾਂ ਨਾਲ ਲਿਆ ਸਕਦੇ ਹਾਂ। ਤੇ ਇਸ ਕਰਕੇ ਪਾਣੀ ਦੀ ਜਿਹੜੀ ਵਰਤੋਂ ਆ, ਉਹ ਮੈਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਬਹੁਤ ਹੀ ਸੰਜਮ ਨਾਲ ਕਰਨੀ ਚਾਹੀਦੀ ਹੈ। ਬਿਜਲੀ ਜਿਹੜੀ ਆ ਤੁਹਾਨੂੰ ਨਿਰੰਤਰ ਜਿਹੜੀ ਆ ਲੋੜ ਅਨੁਸਾਰ ਮਿਲੇਗੀ।